ਮੈਂ ਜਥੇਦਾਰ ਕੇਵਲ ਸਿੰਘ ਪਿੰਡ ਥਾਂਦੇ ਤੋਂ ਹਾਂ। ਅਸੀਂ ਤਿੰਨਾਂ ਨਗਰਾਂ ਨੇ ਰਲ ਕੇ ਥਾਂਦੇ, ਕੀਰਤਨਗੜ੍ਹ, ਸੂਏ ਵਾਲੀਆਂ ਹਵੇਲੀਆਂ, ਪਿੰਡ ਸਾਂਘਣਾ ਨੇ ਇਹ ਲੰਗਰ ਲਾਇਆ, ਜੋ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ ਹੈ। ਇੱਥੇ ਸਾਰੀ ਸੰਗਤ ਹੁੰਮ ਹੁਮਾ ਕੇ ਆ ਰਹੀ ਹੈ ਤੇ ਜਾ ਰਹੀ ਹੈ। ਲੰਗਰਾਂ ਦੇ ਵਿੱਚ ਬਹੁਤ ਹੀ ਵੱਧ ਚੜ੍ਹ ਕੇ ਪਕੌੜੇ, ਲੰਗਰ ਅਤੇ ਪਨੀਰ ਦਾ ਲੰਗਰ ਲਾਇਆ ਗਿਆ ਹੈ। ਇਹ ਸਾਰੇ ਹੀ ਨਗਰਾਂ ਦੀ ਬਹੁਤ ਘਾਲਣਾ ਹੈ, ਜਿਹਦੇ ਵਿੱਚ ਇਹ ਜਿੰਨੇ ਹੀ ਸਾਰੇ ਸਾਥੀ ਹਨ, ਉਹ ਫੋਟੋ ਖਿਚਾ ਰਹੇ ਹਨ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਖਸ਼ੀਸ਼ ਸਿੰਘ, ਸਾਬਕਾ ਸਰਪੰਚ ਪਿੰਡ ਕੀਰਤਨਗੜ੍ਹ ਦਾ ਹਾਂ, ਜਿਨ੍ਹਾਂ ਨੇ ਸਾਰੇ ਹੀ ਭਰਾਵਾਂ ਦੇ ਨਾਲ, ਪ੍ਰੇਮ ਦੇ ਨਾਲ, ਬੜੇ ਸੰਯੋਗ ਦੇ ਨਾਲ ਇਹ ਕੰਮ 8-10 ਸਾਲ ਹੋ ਗਏ ਆ ਤੇ ਸ਼ੁਰੂ ਕੀਤਾ ਸੀ ਬਾਬਾ ਦੀਪ ਸਿੰਘ ਦੇ ਜਨਮ ਦਿਨ ਦਿਹਾੜੇ ਦਾ। ਬਹੁਤ ਹੀ ਖੁਸ਼ੀ ਨਾਲ ਸਾਰੇ ਮਨਾਉਂਦੇ, ਬੜੇ ਪ੍ਰੇਮ ਨਾਲ ਮਨਾਉਂਦੇ ਆ। ਸਾਰੇ ਆਪੋ ਆਪਣੇ ਥਾਂ ਤੇ ਬਹੁਤ ਸੇਵਾ ਕਰਦੇ ਆ। ਇਹ ਨਹੀਂ ਵੀ ਕਿਸੇ ਨੂੰ ਆਖਣ ਦੀ ਲੋੜ ਆ। ਸਾਰੇ ਹੀ ਜਿੰਨੇ ਵੀ ਨਿੱਕੇ ਤੋਂ ਲਾ ਕੇ ਵੱਡੇ ਤਾਈਂ, ਬੀਬੀਆਂ ਵੀ, ਭਰਾ ਵੀ, ਬੁੱਢੇ ਬਜ਼ੁਰਗ ਜੋ ਵੀ, ਸਾਰੇ ਹੀ ਆਪੋ ਆਪਣੇ ਥਾਂ ਤੇ ਪੂਰਾ ਹੀ ਜ਼ੋਰ ਲਾ ਕੇ ਸੇਵਾ ਕਰਦੇ ਆ। ਬੜੇ ਤਨਦੇਹੀ ਨਾਲ ਸੇਵਾ ਕਰਦੇ ਆ ਤੇ
ਆਈ ਹੋਈ ਸੰਗਤ ਨੂੰ ਤੁਸੀਂ ਆਪਣੇ ਵੱਲੋਂ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਕਹਿੰਦੇ ਕਿ ਬਹੁਤ ਵਧੀਆ ਗੱਲ, ਅਗਲੇ ਸਾਲ ਫੇਰ ਉਡੀਕਾਂਗੇ ਇਹਨਾਂ ਨੂੰ, ਅਗਲੇ ਸਾਲ ਪੂਰਾ ਉਡੀਕਾਂਗੇ। ਧੰਨਵਾਦ ਕਰਦੇ ਹਾਂ ਉਹਨਾਂ ਦਾ ਜਿਨ੍ਹਾਂ ਨੇ ਬੜਾ ਸਹਿਯੋਗ ਦਿੱਤਾ ਸਾਰਿਆਂ ਨੇ।
ਬਾਬਾ ਜੀ, ਇਸ ਵਾਰੀ ਪ੍ਰਗਟ ਕਰਕੇ ਤੁਹਾਡੇ ਮਨ 'ਚ ਕਿੰਨੀ ਖੁਸ਼ੀ ਹੁੰਦੀ ਹੈ?
ਸਾਡੇ ਮਨ 'ਚ ਤੇ ਬਹੁਤ ਖੁਸ਼ੀ ਹੈ। ਸਾਡੇ ਭਰਾਵਾਂ ਦੇਖੋ ਕਿਤਨਾ ਸਾਰੇ ਖੁਸ਼ ਹੋਣ ਡੇ। ਬਹੁਤ ਵਧੀਆ ਪ੍ਰੋਗਰਾਮ ਚੱਲਣ ਡਿਆ, ਬਹੁਤ ਵਧੀਆ ਚੀਜ਼ਾਂ, ਬਹੁਤ ਵੱਖੋ ਵੱਖ ਵੈਰਾਈਟੀਆਂ। ਕੋਈ ਜਿਹੜਾ ਵੀ ਆਪਣਾ ਇੱਥੇ ਜਥੇਦਾਰ ਹੋਏ, ਕੋਈ ਮੁੰਡੇ ਸੁੰਡੇ ਜੋ ਵੀ ਆ, ਸਾਰੇ ਆਂਦੇ ਵੀ ਆਹ ਵੈਰਾਈਟੀ ਬਣਾਈਏ, ਅਸੀਂ ਆਂਦੇ ਉਹ ਬਣਾ ਲਓ। ਦੂਜੇ ਆਂਦੇ ਆਹ ਵੈਰਾਈਟੀ ਬਣਾਈਏ, ਉਹ ਬਣਾ ਲਓ ਵੈਰਾਈਟੀ। ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਉਹਨਾਂ ਦੇ ਸ਼ਹੀਦ ਸਥਾਨ ਗੁਰਦੁਆਰਾ ਸ੍ਰੀ ਸ਼ਹੀਦਗੰਜ ਸਾਹਿਬ ਜੀ ਤੋਂ ਚੱਲ ਕੇ ਬਾਬਾ ਜੀ ਦੇ ਜਨਮ ਸਥਾਨ ਤੇ ਹਰ ਸਾਲ ਜੋ ਨਗਰ ਕੀਰਤਨ ਜਾਂਦਾ ਹੈ, ਉਸ ਦੇ ਸਬੰਧ ਵਿੱਚ ਇਹ ਤਿੰਨ ਨਗਰ ਸਤਿਗੁਰ ਪਾਤਸ਼ਾਹ ਦੀ ਬਖਸ਼ਿਸ਼ ਸਦਕਾ ਨਗਰ ਥਾਂਦੇ, ਨਗਰ ਕੀਰਤਨਗੜ੍ਹ ਤੇ ਸਾਂਘਣੇ ਸੂਏ ਦੀਆਂ ਹਵੇਲੀਆਂ, ਇਹ ਤਿੰਨੇ ਨਗਰ ਬੜੇ ਪਿਆਰ ਸਤਿਕਾਰ ਦੇ ਨਾਲ ਹਰ ਸਾਲ ਦੀ ਤਰ੍ਹਾਂ ਆਪਣੇ ਤਨ ਮਨ ਧਨ ਦੇ ਨਾਲ ਹਿੱਸਾ ਪਾਉਂਦੇ ਹਨ, ਤਨ ਰਾਹੀਂ, ਮਨ ਰਾਹੀਂ, ਧਨ ਰਾਹੀਂ। ਔਰ ਸੰਗਤਾਂ ਨੂੰ ਸਵੇਰ ਤੋਂ ਹੀ ਲੈ ਕੇ ਚਾਹ ਪਕੌੜੇ ਲੰਗਰ ਚੱਲ ਰਿਹਾ ਹੈ। ਉਸ ਤੋਂ ਬਾਅਦ ਦਾਲ ਪ੍ਰਸ਼ਾਦਾ, ਮਟਰ ਪਨੀਰ, ਕੜ੍ਹੀ ਚੌਲ ਔਰ ਸ਼ਾਮ ਤੱਕ ਨਿਰੰਤਰ ਇਹ ਲੰਗਰ ਚੱਲਦਾ ਰਹਿਣਾ ਹੈ। ਔਰ ਇਹ ਸਤਿਗੁਰ ਪਾਤਸ਼ਾਹ ਦੀ ਕਿਰਪਾ ਹੈ ਔਰ ਧੰਨ ਧੰਨ ਬਾਬਾ ਦੀਪ ਸਿੰਘ ਦਾ ਆਸ਼ੀਰਵਾਦ ਹੈ ਸਮੂਹ ਸੰਗਤ ਦੇ ਉੱਪਰ, ਜਿਹੜੀਆਂ ਕਿ ਇਹਨਾਂ ਸੰਗਤਾਂ ਦੇ ਕੋਲੋਂ ਸੇਵਾ ਕਰਵਾਉਂਦੇ ਹਨ। ਸਾਡੇ NRI ਬੱਚੇ ਜੋ ਇੱਥੋਂ ਬਾਹਰ ਗਏ ਹਨ, ਉਹ ਹਰ ਸਾਲ ਹੀ ਇਸ ਦਿਹਾੜੇ ਨੂੰ ਬੜੇ ਪਿਆਰ ਦੇ ਨਾਲ ਮਨਾਉਂਦੇ ਹਨ, ਯਾਦ ਕਰਦੇ ਹਨ। ਉਹ ਸਾਲ ਬਾਅਦ ਛੁੱਟੀਆਂ ਲੈ ਕੇ ਆਪੋ ਆਪਣੇ ਕੰਮਾਂ ਕਾਰਾਂ ਤੋਂ ਵਾਪਸ ਆਉਂਦੇ ਹਨ। ਔਰ ਸਾਹਮਣੇ ਪਾਸੇ ਸਾਡੇ ਸਤਿਕਾਰਯੋਗ ਭਾਈ ਰਣਜੋਤ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ ਹਰ ਸਾਲ ਕਿੰਨੂਆਂ ਦੇ ਸੰਤਰੇ ਲੰਗਰ ਦੀ ਸੇਵਾ ਕੀਤੀ ਜਾਂਦੀ, ਟਰਾਲੀ ਭਰ ਕੇ ਪੂਰੀ ਪਰਿਵਾਰ ਵੱਲੋਂ ਸੇਵਾ ਕੀਤੀ ਜਾਂਦੀ ਹੈ। ਔਰ ਪੂਰੀ ਸੰਗਤ, ਬਜ਼ੁਰਗ, ਬੱਚੇ, ਨੌਜਵਾਨ, ਬੀਬੀਆਂ, ਭੈਣਾਂ ਸਾਰੇ ਪੂਰਾ ਸਾਲ ਇਸ ਦਿਨ ਦਾ ਇੰਤਜ਼ਾਰ ਕਰਦੀਆਂ ਹਨ ਕਿ ਕਦੋਂ ਸੰਗਤ ਆਵੇ ਔਰ ਸੰਗਤ ਦੀ ਸੇਵਾ ਕੀਤੀ ਜਾ ਸਕੇ। ਔਰ ਬਾਬਾ ਜੀ ਸਭ ਪਰਿਵਾਰਾਂ ਨੂੰ ਬਹੁਤ ਬੜਾ ਖੁਸ਼ੀਆਂ ਦਿੰਦੇ ਹਨ ਔਰ ਉਸੇ ਤਰ੍ਹਾਂ ਬੜੇ ਪਿਆਰ ਸਤਿਕਾਰ ਨਾਲ ਸੇਵਾ ਕਰਦੇ ਹਨ, ਕਿਉਂਕਿ ਜੇ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ ਤਾਂ ਉਹ ਵੀ ਸਾਨੂੰ ਆਪਣੇ ਨਾਲ ਯਾਦ ਕਰਦੇ ਹਨ। ਸੋ ਇਸ ਕਰਕੇ ਸੰਗਤ ਦਾ ਬਹੁਤ ਬਹੁਤ ਧੰਨਵਾਦ। ਅਸੀਂ ਸਤਿਗੁਰ ਪਾਤਸ਼ਾਹ ਚਰਨਾਂ ਵਿੱਚ ਅਰਦਾਸ ਬੇਨਤੀ ਕਰਾਂਗੇ ਕਿ ਸਤਿਗੁਰ ਪਾਤਸ਼ਾਹ ਬਾਬਾ ਦੀਪ ਸਿੰਘ ਜੀ ਮਹਾਰਾਜ ਆਪਣੇ ਇਹਨਾਂ ਸਿੱਖਾਂ ਦੇ ਉੱਪਰ, ਇਹਨਾਂ ਸੇਵਾਦਾਰਾਂ ਦੇ ਉੱਪਰ ਹੋਰ ਮਿਹਰ ਭਰਿਆ ਰੱਖਣ ਔਰ ਜੋ ਬੱਚੇ ਬੜੇ ਪਿਆਰ ਸਤਿਕਾਰ ਨਾਲ ਸੇਵਾ ਕਰਦੇ ਹਨ ਔਰ ਜੋ ਜੋ ਮਾਈ ਭਾਈ ਸੇਵਾ ਕਰਦਾ, ਸਭ ਨੂੰ ਤੰਦਰੁਸਤੀਆਂ ਬਖਸ਼ਣ ਔਰ ਇਸੇ ਤਰ੍ਹਾਂ ਹੀ ਆਪਣੇ ਚਰਨਾਂ 'ਚ ਲਗਾਈ ਰੱਖਣ, ਗੁਰੂ ਘਰ ਦੀ ਸੇਵਾ ਕਰਨ ਦਾ ਉਦਮ ਤੇ ਉਪਰਾਲਾ ਬਖਸ਼ਿਸ਼ ਕਰਦੇ ਰਹਿਣ। ਦੁਬਾਰਾ ਫਿਰ ਮੈਂ ਤਿੰਨਾਂ ਨਗਰਾਂ ਦੀ ਸੰਗਤ ਵੱਲੋਂ, ਨਗਰ ਥਾਂਦੇ, ਨਗਰ ਕੀਰਤਨਗੜ੍ਹ ਤੇ ਸੂਏ ਦੇ ਹਵੇਲੀਆਂ ਵੱਲੋਂ ਆਪ ਜੀ ਦੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇੱਥੇ ਆ ਕੇ ਇਸ ਰੌਣਕ ਨੂੰ ਵਧਾਇਆ ਹੈ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਇਹ ਬੇਨਤੀ ਕਰ ਸਕਦੇ ਹਾਂ, ਕਾਫੀ ਕੁਝ ਫਰਕ ਪੈ ਚੁੱਕਿਆ ਹੈ। ਜਿਹੜੇ ਨੌਜਵਾਨ ਨਸ਼ਿਆਂ ਦੇ ਵਿੱਚ ਲੱਗ ਚੁੱਕੇ ਹਨ, ਬਾਬਾ ਦੀਪ ਸਿੰਘ ਕਿਰਪਾ ਕਰਨ, ਉਹਨਾਂ ਉੱਪਰ ਮਿਹਰ ਭਰਿਆ ਹੱਥ ਰੱਖਣ, ਉਹ ਦੁਬਾਰਾ ਨਸ਼ੇ ਛੱਡ ਕੇ ਇਸੇ ਤਰ੍ਹਾਂ ਹੀ ਸੇਵਾ 'ਚ ਲੱਗਣ, ਕਿਉਂਕਿ ਸਾਡੇ ਤੁਸੀਂ ਵੇਖ ਸਕਦੇ ਜਿੰਨੇ ਨੌਜਵਾਨ ਹਨ ਸੇਵਾ ਕਰ ਰਹੇ ਹਨ, ਨਸ਼ਿਆਂ ਤੋਂ ਰਹਿਤ ਹਨ। ਬਹੁਤ ਕੋਈ ਵਿਰਲਾ ਟਾਵਾਂ ਹੋ ਸਕਦਾ ਹੈ। ਸਤਿਗੁਰ ਪਾਤਸ਼ਾਹ ਅਰਦਾਸ ਬੇਨਤੀ ਕਰਦੇ ਕਿ ਉਹਨਾਂ ਨੂੰ ਵੀ ਆਪਣੇ ਚਰਨਾਂ 'ਚ ਲਾਉਣ ਔਰ ਨਸ਼ਿਆਂ ਲਈ ਲਾਭ ਨੂੰ ਛੱਡ ਕੇ ਅਸੀਂ ਆਪਣਾ ਫਿਰ ਉਸ ਤਰ੍ਹਾਂ ਹੀ ਹੱਸਦਾ ਰਸਦਾ ਪੰਜਾਬ, ਉਸ ਤੋਂ ਸੇਵਾਦਾਰ ਵਾਲਾ ਪੰਜਾਬ, ਚੜ੍ਹਦੀ ਕਲਾ ਦੇ ਵਿੱਚ ਜੀਵਨ ਬਤੀਤ ਕਰਨ ਦਾ ਯਤਨ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਨੰਬਰਦਾਰ, ਪਿੰਡ ਥਾਂਦੇ। ਇਹ ਸਾਰੀ ਸੰਗਤ ਦੇ ਸਹਿਯੋਗ ਨਾਲ ਪਕੌੜੇ, ਖੀਰ ਦਾ ਲੰਗਰ, ਕੜ੍ਹੀ ਚੌਲ, ਮਟਰ ਪਨੀਰ, ਜੋ ਵੀ ਵੱਧ ਤੋਂ ਵੱਧ ਸਮਾਨ ਦਾ ਸਾਰਾ ਲੰਗਰ ਲਾਇਆ ਗਿਆ ਹੈ। ਉਹ ਹੋ ਗਈ ਸਾਰੀ ਸੰਗਤ ਦੇ ਸਹਿਯੋਗ ਨਾਲ ਤਿੰਨਾਂ ਚੌਂ ਪਿੰਡਾਂ ਦੀ ਸੇਵਾ ਦੇ ਵਿੱਚ ਸਾਰਿਆਂ ਨੇ ਹਿੱਸਾ ਪਾਇਆ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਵੱਲੋਂ ਇਹ ਲੰਗਰ ਬੜੀ ਸ਼ਰਧਾ ਨਾਲ, ਧੂਮ-ਧਾਮ ਨਾਲ ਮਨਾਇਆ ਜਾਂਦਾ ਵਾ। ਇਹ ਸੰਗਤਾਂ ਨੂੰ ਇੱਕ ਸਾਲ ਉਤਸ਼ਾਹ ਹੁੰਦਾ ਵਾ ਕਿ ਅਸੀਂ ਇਹ ਲੰਗਰ 'ਚ ਸੇਵਾ ਕਰਨੀ ਆ ਤੇ ਬਾਬਾ ਜੀ ਇਦਾਂ ਹੀ ਚੜ੍ਹਦੀਆਂ ਕਲਾ ਰੱਖਣ ਤੇ ਸੰਗਤਾਂ ਰਲ ਮਿਲ ਕੇ ਤੇ ਸੰਗਤਾਂ ਦੇ ਸਹਿਯੋਗ ਨਾਲ ਇਹ ਲੰਗਰ ਲਗਾਇਆ ਜਾਂਦਾ ਵਾ ਤੇ ਸੰਗਤਾਂ ਨੂੰ ਬਾਬਾ ਇਸ ਤਰ੍ਹਾਂ ਉਤਸ਼ਾਹ ਦੇਵੇ ਤੇ ਇਸ ਤਰ੍ਹਾਂ ਹੀ ਲੰਗਰਾਂ 'ਚ ਸੇਵਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਗਰ ਕੀਰਤਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਮਨਾਇਆ ਜਾਂਦਾ ਆ। ਸਾਡੇ ਤਿੰਨ ਪਿੰਡ ਥਾਂਦੇ, ਕੀਰਤਨਗੜ੍ਹ ਤੇ ਹਵੇਲੀਆਂ ਸਾਂਘਣੇ ਦੀਆਂ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਮੰਨ ਲਓ ਲੰਗਰ ਅਸੀਂ ਲਾਉਂਦੇ ਆ। ਤੇ ਮੰਨ ਲਓ ਸਭ ਤੋਂ ਜ਼ਿਆਦਾ ਜਿਹਦਾ ਇਤਿਹਾਸ ਸਰਦਾਰ ਸਰਪੰਚ ਸਿੰਘ ਬਖਸ਼ੀਸ਼ ਦਾ, ਉਹਨਾਂ ਦੇ ਨਾਲ ਸਾਰੀ ਸੰਗਤ ਜੁੜ ਕੇ ਅਸੀਂ ਮੰਨ ਲਓ ਪਿੰਡ ਤੋਂ ਉਗਰਾਹੀ ਕਰਕੇ ਸਾਰੇ ਪਿੰਡ ਲੰਗਰ ਲਾਉਂਦੇ ਆ। ਤੇ ਬਹੁਤ ਚਾਅ ਹੁੰਦਾ ਸੰਗਤਾਂ ਨੂੰ ਨਗਰ ਕੀਰਤਨ ਦਾ, ਕਦੋਂ ਵਿਸ਼ਾਲ ਨਗਰ ਕੀਰਤਨ ਆਵੇ ਤੇ ਸਾਰੀਆਂ ਸੰਗਤਾਂ ਅਸੀਂ ਜਾ ਕੇ ਨਗਰ ਕੀਰਤਨ ਦੀ ਸੇਵਾ ਕਰੀਏ। ਬੀਬੀਆਂ ਨੂੰ ਬੜਾ ਉਤਸ਼ਾਹ ਹੁੰਦਾ ਆ ਭਈ ਪ੍ਰਸ਼ਾਦੇ ਪਕਾਈਏ ਤੇ ਸੰਗਤਾਂ ਨੂੰ ਛਕਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹੂਵਿੰਡ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਵਿਸ਼ਾਲ ਨਗਰ ਕੀਰਤਨ ਤੇ ਜਾ ਰਹੀਆਂ ਸੰਗਤਾਂ ਵੱਲੋਂ ਕੋਟਿਨ ਕੋਟ ਧੰਨਵਾਦ। ਪਿੰਡ ਨਗਰ ਕੀਰਤਨਗੜ੍ਹ ਥਾਂਦੇ ਦੀਆਂ ਸੰਗਤਾਂ ਵੱਲੋਂ ਜੀ ਆਇਆਂ ਨੂੰ, ਧੰਨ ਭਾਗ। ਪਰਮੇਸ਼ਰ ਕਿਰਪਾ ਕਰੇ, ਬਾਬਾ ਦੀਪ ਸਿੰਘ ਸਰਬੱਤ ਸੰਗਤ ਦੀਆਂ ਮਨੋਕਾਮਨਾ ਪੂਰੀਆਂ ਕਰਨ ਜੀ। ਇਸੇ ਤਰ੍ਹਾਂ ਹੀ ਸੰਗਤ ਆਪਸੀ ਇਤਫਾਕ ਬਣਾਈ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।